ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਦੋ ਛੇ ਸਿਖਲਾਈ ਕਾਲੀਧਾਰ ਬਟਾਲੀਅਨ ਦੇ ਵੀਰ ਯੋਧੇ, ਮਹਾਨ ਹਸਤੀਆਂ, ਉਹਨਾਂ ਦੇ ਕੋਲੇ ਪਹੁੰਚੇ ਆ, ਹੌਲਦਾਰ ਬਾਬੂ ਸਿੰਘ ਔਰ ਹੌਲਦਾਰ ਨਾਇਕ ਰਣਜੀਤ ਸਿੰਘ, ਜਿਨ੍ਹਾਂ ਤੋਂ ਅਸੀਂ ਅਸੀਂ ਕਾਲੀਧਾਰ ਬਟਾਲੀਅਨ ਦੇ ਉਸ ਟਾਈਮ ਦੇ ਇਤਿਹਾਸ ਉੱਨੀ ਸੌ ਪੈਂਸਠ ਔਰ ਉੱਨੀ ਸੌ ਇਕਹੱਤਰ ਦੇ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ ਤੇ ਸਾਨੂੰ ਉਹ ਆਪਣੀ ਜ਼ੁਬਾਨੀ ਦੱਸਣਗੇ ਤਾਂ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਉਹਦੀ ਜਾਣਕਾਰੀ ਹੋਰ ਵੀ ਮਿਲ ਸਕੇ। ਹਾਂਜੀ, ਆਪ ਦਾ ਬਹੁਤ ਬਹੁਤ ਸਵਾਗਤ ਜੀ।
ਹਾਂ,
ਆਪਣੇ ਆਪ ਨੇ ਸਾਡੇ ਲਈ ਸਮਾਂ ਕੱਢਿਆ ਔਰ ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਉਸ ਟਾਈਮ ਇਕਹੱਤਰ ਉੱਨੀ ਸੌ ਪੈਂਹਠ ਦੇ ਵਿੱਚ ਤੁਹਾਡਾ ਕੀ ਰੋਲ ਸੀਗਾ ਜੀ? ਤੁਸੀਂ ਲੜਾਈ ਦੇ ਵਿੱਚ ਕੀ ਰੋਲ ਨਿਭਾਇਆ ਆਪਣਾ?
ਦੇਖੋ ਜੀ, ਮੇਰੀ ਕੰਪਨੀ ਸੀ ਬਰੇਵੋ, ਅਤੇ ਪੈਂਹਠ ਵਿੱਚ ਵੀ ਅਤੇ ਇਕਹੱਤਰ ਦੀ ਲੜਾਈ ਵਿੱਚ ਵੀ। ਜਿਵੇਂ ਕੰਪਨੀ ਨੂੰ ਕੋਈ ਟਾਸਕ ਮਿਲਦਾ ਸੀ, ਉਹਦੇ ਵਿੱਚ ਅਸੀਂ ਆਪਣਾ ਕੰਮ ਕਰਦੇ ਸੀ। ਲਾਸਟ ਜਦੋਂ ਅਸੀਂ ਬੰਗਲਾਦੇਸ਼ ਦਾ ਸੀਜ਼ ਫਾਇਰ ਹੋਇਆ, ਉਦੋਂ ਸਾਡੀ ਕੰਪਨੀ ਐਡਵਾਂਸ ਵਿੱਚ ਸੀ। ਉਦੋਂ ਸਾਡਾ ਇਹ 'ਤੇ ਫਾਇਰ ਵੀ ਮੂਹਰਿਓਂ ਆ ਗਿਆ। ਸੀਜ਼ ਫਾਇਰ ਹੋਣ ਤੋਂ ਬਾਅਦ ਇੱਕ ਬੰਦਾ ਸਾਡਾ ਉੱਥੇ ਖਤਮ ਹੋ ਗਿਆ ਸੀ, ਲੱਡੂ ਕੀ ਲੱਡੂ ਦਾ ਨਾਂ ਕੀ ਸੀ, ਇੱਕ ਬੰਦਾ ਉੱਥੇ ਸਾਡਾ ਖਤਮ ਹੋ ਗਿਆ, ਵੈਸਟ ਦੂਰੋਂ ਆ ਗਿਆ।
ਠੀਕ ਹੈ ਜੀ।
ਗੁਰਨਾਮ ਸਿੰਘ।
ਹਾਂ, ਅਤੇ ਉਸ ਤੋਂ ਬਾਅਦ ਸਾਡੇ ਉੱਥੇ ਸੀਜ਼ ਫਾਇਰ ਹੋਣ ਤੋਂ ਬਾਅਦ ਅਸੀਂ ਸਿੱਧੇ ਢਾਕੇ ਪਹੁੰਚ ਗਏ।
ਹਾਂਜੀ,
ਢਾਕੇ ਉਹਨਾਂ ਨੂੰ ਜਾ ਕੇ ਕੈਦ ਕਰ ਲਿਆ।
ਠੀਕ ਹੈ ਜੀ।
ਕੈਂਪ ਲੱਗ ਗਏ, ਕੈਂਪਾਂ ਦੇ ਵਿੱਚ ਬੰਦੇ ਉਹ ਬਹਾ ਲਏ ਅਤੇ ਉਹ ਆਪੋ ਡਿਊਟੀਆਂ ਲੱਗ ਗਈਆਂ ਸੀ ਅਤੇ ਪੁੱਛੇ ਬਿਨਾਂ ਉਹ ਬਾਹਰ ਜਾ ਵੀ ਨਹੀਂ ਸੀ ਸਕਦੇ। ਆਪਣੇ ਬੰਦੇ ਜਿੱਥੇ ਮਰਜ਼ੀ ਜਾਂਦੇ ਸੀ ਤਾਂ ਉਹ ਵੀ ਆਪਣੇ ਸੀਨੀਅਰ ਤੋਂ ਇਜਾਜ਼ਤ ਲੈ ਕੇ ਜਾਂਦੇ ਸੀ। ਇਕਹੱਤਰ ਲੜਾਈ ਤਾਂ ਇਹੀ ਹੈ ਜੀ। ਪੈਂਹਠ ਦੀ ਲੜਾਈ ਵਿੱਚ ਮੈਂ ਬਰੇਵੋ ਕੰਪਨੀ 'ਚ ਗਿਆ, ਕਾਲੀ ਧਾਰ 'ਤੇ ਗਿਆ ਸੀ।
ਠੀਕ ਹੈ ਜੀ।
ਇੰਨਾ ਗਿਆਨ ਨਹੀਂ ਸੀ ਉਦੋਂ ਲੜਾਈ ਲੜਨ ਦਾ, ਥੋੜ੍ਹੀ ਨੌਕਰੀ ਸੀ ਡੇਢ ਕੁ ਸਾਲ।
ਠੀਕ
ਅਤੇ ਅਟੈਕ ਕਰਨ ਤੋਂ ਬਾਅਦ ਅਸੀਂ ਉੱਥੇ ਪਹੁੰਚੇ, ਅਟੈਕ ਹੋ ਗਿਆ ਸੀ ਪਹਿਲਾਂ। ਅਸੀਂ ਉਹਨੂੰ ਉੱਪਰ ਬੈਠੇ, ਸਾਡਾ ਰਸਤਾ ਕਲੀਅਰ ਨਹੀਂ ਸੀ ਮਿਲ ਰਿਹਾ ਸਾਨੂੰ, ਉਹਨੂੰ ਉੱਪਰ ਬੈਠੇ ਸੀ ਉਦੋਂ।
ਠੀਕ ਹੈ ਜੀ। ਹਾਂਜੀ,
ਅਤੇ ਜਦੋਂ ਅਟੈਕ ਹੋ ਗਿਆ, ਫਿਰ ਇੱਕਦਮ ਸਾਨੂੰ ਉੱਥੇ ਲੈ ਗਏ। ਅਤੇ ਕਿਉਂਕਿ ਪਾਕਿਸਤਾਨ ਦਾ ਫਾਇਰ ਆਉਂਦਾ ਸੀਗਾ, ਗੱਡੀਆਂ ਮੋਟਰਾਂ ਚੱਲਣ ਨਹੀਂ ਸੀ ਦਿੰਦੇ ਆਪਣੀਆਂ ਮਿਲਟਰੀ ਦੀਆਂ, ਤਾਂ ਐਂ ਕਰਕੇ ਹੋਇਆ ਜੀ।
ਠੀਕ ਹੈ ਜੀ। ਤੁਹਾਡਾ ਆਰਮੀ ਨੰਬਰ ਕਿੰਨਾ?
ਮੇਰਾ ਨੰਬਰ ਹੈ ਜੀ ਚਾਰ ਚੌਕੇ ਜ਼ੀਰੋ ਤਰਵੰਜਾ, ਹੌਲਦਾਰ ਐਕਸ ਹੌਲਦਾਰ ਬਾਬੂ ਸਿੰਘ। ਭਰਤੀ ਮੈਂ ਹੋਇਆ ਦਸ ਜਨਵਰੀ ਚੌਂਹਠ ਨੂੰ।
ਠੀਕ ਹੈ ਜੀ।
ਡੇਟ ਆਫ ਬਰਥ ਮੇਰਾ ਹੈਗਾ ਦਸ ਜਨਵਰੀ ਉੱਨੀ ਸੌ ਚੁਤਾਲੀ।
ਠੀਕ ਹੈ ਜੀ।
ਹਾਂਜੀ, ਰਹਿੰਦੇ ਆਪਾਂ ਸੇਕਾ ਰੋਡ, ਗਲੀ ਨੰਬਰ ਬਾਰਾਂ, ਬਰਨਾਲੇ ਜੀ।
ਠੀਕ ਹੈ ਜੀ। ਕੋਈ ਇੱਦਾਂ ਦੇ ਯੋਧੇ ਜਿਹੜੇ ਤੁਹਾਡੇ ਨਾਲ ਸੀ ਲੜਾਈ ਦੇ ਵਿੱਚ ਤੇ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ?
ਉਹ ਜਿਵੇਂ ਕਿਰਪਾਲ ਸਿੰਘ ਸਾਡਾ ਇਹੀ ਸੀ ਸਾਡੇ ਨਾਲ।
ਅੱਛਾ,
ਨਾਇਬ ਸੂਬੇਦਾਰ ਕਿਰਪਾਲ ਸਿੰਘ ਜਿਹੜੇ ਸੂਬੇਦਾਰ ਹੁਣ ਆਉਣ ਵਾਲੇ ਬਣ ਗਏ ਜੀ, ਉਹੀ ਸੀ ਸਾਡੇ ਨਾਲ। ਮਤਲਬ ਉਸ ਟਾਈਮ ਜਿਹਦੇ ਜ਼ਿਆਦਾ ਬੰਦੇ ਤਾਂ ਹੁਣ ਐਕਸਪਾਇਰ ਹੀ ਹੋ ਗਏ।
ਠੀਕ ਹੈ ਜੀ।
ਹੂੰ।
ਤੇ ਜਦੋਂ ਆਪਾਂ ਛੇ ਸਿਖਲਾਈ ਨੇ ਅਟੈਕ ਕੀਤਾ ਕਾਲੀਧਾਰ ਪਹਾੜੀ ਦੇ, ਉਹ ਜਿਹੜੇ ਜਵਾਨ ਸੀ ਉਹਨਾਂ ਦਾ ਜੋਸ਼ ਕਿਸ ਤਰ੍ਹਾਂ ਦਾ ਸੀ?
ਹਾਂਜੀ। ਜੋਸ਼ ਬਹੁਤ ਸੀ, ਤਾਂ ਹੀ ਤਾਂ ਉਹ ਪਹਾੜੀ ਲਈ ਗਈ, ਨਹੀਂ ਤਾਂ ਪਹਾੜੀ ਬਹੁਤ ਉੱਚੀ ਸੀ, ਖੜ੍ਹਵੀਂ ਸੀ, ਕਿਸੇ ਪਾਸੇ ਜਾਣ ਨੂੰ ਰਸਤਾ ਨਹੀਂ ਸੀਗਾ ਅਤੇ ਉੱਥੇ ਸਾਡਾ ਨੁਕਸਾਨ ਬਹੁਤ ਹੋਇਆ।
ਠੀਕ ਹੈ ਜੀ। ਹਾਂਜੀ।
ਫਿਰ ਇਹਨੇ ਡਰਾਫਟ ਮਗਰੋਂ ਹੋਰ ਮੰਗਿਆ ਅਮਰੀਕਨ ਦੀ ਨਫਰੀ ਪੂਰੀ ਕਰਨ ਵਾਸਤੇ।
ਠੀਕ ਹੈ।
ਇੱਦਾਂ ਹੀ ਕੰਮ ਚੱਲਦਾ ਰਿਹਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਕਹੱਤਰ ਦੀ ਜਿਹੜੀ ਲੜਾਈ ਜਦੋਂ ਲੱਗੀ ਸੀ, ਉਦੋਂ ਤੁਸੀਂ ਮਤਲਬ ਕਿਹੜੀ ਜਗ੍ਹਾ ਤੋਂ ਫਿਰ ਉੱਥੇ ਮੂਵ ਹੋ ਕੇ ਗਏ ਸੀ?
ਅਸੀਂ ਰੰਗੀਆਂ ਸਾਡੀ ਪਲਟਨ ਸੀ ਮੇਰਾ ਉਸ ਟਾਈਮ 'ਤੇ, ਮੇਰੇ ਇੰਨਾ ਯਾਦ ਨਹੀਂ ਰਿਹਾ, ਰੰਗੀਆਂ ਸੀ ਮੇਰਾ।
ਹਾਂਜੀ ਅੰਕਲ ਜੀ। ਠੀਕ ਹੈ ਜੀ।
ਉੱਥੋਂ ਸਾਨੂੰ ਹੁਕਮ ਮਿਲ ਗਿਆ ਪਲਟਣ ਨੂੰ। ਫਿਰ ਅਸੀਂ ਰਾਤੋਂ ਰਾਤ ਇੱਕ ਨਦੀ ਆਉਂਦੀ ਸੀ, ਮੈਂ ਯਾਦ ਭੁੱਲ ਗਿਆ ਨਾਂ ਦਾ, ਉਹ ਨਦੀ ਕ੍ਰਾਸ ਕਰਕੇ ਫਿਰ ਪਾਕਿਸਤਾਨ ਪੈਂਦਾ ਸੀ।
ਓਕੇ।
ਉੱਥੇ ਪਾਕਿਸਤਾਨ ਨੇ ਸਾਡੇ 'ਤੇ, ਪਾਕਿਸਤਾਨ ਨੇ ਤਾਂ ਮੂਹਰੇ ਰੋਕ ਲਾਉਣੀ ਸੀ ਲਾਉਣੀ ਸੀ, ਲੇਕਿਨ ਆਪਣੇ ਜਹਾਜ਼ਾਂ ਨੇ ਫਿਰ ਬੰਬਾਰਮੈਂਟ ਕਰੀ, ਉਹਨਾਂ ਨੂੰ ਉੱਥੇ ਖਤਮ ਕਰਿਆ, ਫਿਰ ਉਹ ਭੱਜ ਲਏ।
ਹਾਂਜੀ।
ਫਿਰ ਉਸ ਤੋਂ ਬਾਅਦ ਅਸੀਂ ਚਾਰ ਦਿਨ ਮਗਰ ਮਗਰ ਉਹਨਾਂ ਦੇ ਚਲੀ ਗਏ ਪਲਟਣ, ਜਿਹੜੇ ਮੈਨੂੰ ਟਾਸਕ ਮਿਲਿਆ।
ਠੀਕ ਹੈ। ਹਾਂਜੀ।
ਇਹ ਜਮਾਲਪੁਰ ਬੰਨੀ ਸਾਈਡ ਤੋਂ ਮੇਰਾ ਗਏ ਸੀ ਅਸੀਂ।
ਠੀਕ ਹੈ ਜੀ।
ਹਾਂ, ਅਤੇ ਛੇ ਕੁ ਦਿਨਾਂ 'ਚ ਢਾਕੇ ਪਹੁੰਚ ਗਏ ਸੀ ਅਸੀਂ। ਉਹ ਮੂਹਰੇ ਮੂਹਰੇ, ਅਸੀਂ ਮਗਰ ਮਗਰ।
ਕਿੰਨੇ ਦਿਨਾਂ 'ਚ ਜੀ?
ਛੇ ਕੁ ਦਿਨਾਂ 'ਚ।
ਛੇ ਦਿਨਾਂ 'ਚ, ਠੀਕ ਹੈ ਜੀ।
ਹਾਂ ਜੀ।
ਉਹ ਜਾਣੀ ਪਿੱਛੇ ਨੂੰ ਭੱਜਦੇ ਗਏ ਜੀ।
ਉਹ ਭੱਜਦੇ ਗਏ, ਪੁਲ ਪਾਲ ਤੋੜਦੇ ਗਏ।
ਹਾਂਜੀ।
ਆਪਣੀਆਂ ਜ਼ਮੀਨ ਜਿਹੜਾ ਆਰਮੀ ਸੀ ਆਪਣੇ ਇੰਜੀਨੀਅਰ, ਉਹ ਦਿਖਾਉਣ ਦੇ ਰਸਤੇ ਬਣਾਉਂਦੇ ਗਏ, ਅਸੀਂ ਪਹੁੰਚ ਗਏ ਛੇ ਦਿਨਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਇੱਕ ਥਾਂ ਬਿਲਡਿੰਗ ਸੀ ਤਿੰਨ ਮੰਜ਼ਲੀ, ਉਹਦੇ ਉੱਤੇ ਉਹਨਾਂ ਗੰਨਾਂ ਗੁੰਨਾਂ ਲਾਈਆਂ ਸੀਆਂ।
ਹਾਂਜੀ।
ਉੱਥੇ ਸਾਡੀ ਪਲਟਨ ਦਾ ਕਾਫੀ ਨੁਕਸਾਨ ਵੀ ਹੋਇਆ ਅਤੇ ਸਾਨੂੰ ਰੋਕ ਵੀ ਲੱਗੀ।
ਅੱਛਾ ਜੀ।
ਦਿਨ ਸਿਪੇ ਦੀ ਗੱਲ ਆ।
ਹਾਂਜੀ।
ਅਤੇ ਉਦੋਂ ਬਾਅਦ ਫਿਰ ਰਸਤਾ ਕਲੀਅਰ ਹੋ ਗਿਆ, ਬੰਦੇ ਫੜ ਲਏ। ਉੱਥੇ ਸਾਡਾ ਇੱਕ ਆਪਣਾ ਬ੍ਰਿਗੇਡੀਅਰ ਸੀ ਜੀ ਬੀ ਕੇ ਚੋਪੜਾ, ਅੰਬਾਲੇ ਦਾ ਰਹਿਣ ਵਾਲਾ, ਉਹਦੇ ਨਾਲ ਉੱਤੇ ਬੰਦੇ ਗਏ, ਉਹਨਾਂ ਨੇ ਗੰਨਾਂ ਗੁੰਨਾਂ ਫੜੀਆਂ ਉਹਨਾਂ ਨੇ।
ਹਾਂਜੀ।
ਉਦੋਂ ਬਾਅਦ ਹੀ ਉਹ ਸਾਡਾ ਨਾਲ ਮਿਲਿਆ ਚੋਪੜੇ ਨੂੰ, ਮਿਲਣਾ ਜਵਾਨਾਂ ਨੂੰ ਚਾਹੀਦਾ ਸੀ। ਚੜ੍ਹ ਕੇ ਗੱਲ ਉਹਨੂੰ ਤਾਂ ਕੁਛ ਨਹੀਂ ਮਿਲਿਆ।
ਉਸ ਟਾਈਮ ਚੋਪੜਾ ਲੈਫਟੀਨੈਂਟ ਸੀ?
ਲੈਫਟੀਨੈਂਟ ਅਤੇ ਉਹ,
ਠੀਕ ਹੈ ਜੀ।
ਲੈਫਟੀਨੈਂਟ ਵੀ ਕੇ ਚੋਪੜਾ।
ਹਾਂਜੀ ਹਾਂ ਜੀ। ਬਾਅਦ 'ਚ ਫਿਰ ਇਹ ਹੁਣ ਮੈਂ ਬ੍ਰਿਗੇਡੀਅਰ ਤੋਂ ਰਿਟਾਇਰ ਹੋਇਆ।
ਹਾਂਜੀ ਹਾਂਜੀ ਹਾਂਜੀ। ਠੀਕ।
ਸੋਹਲ ਸਾਡਾ ਸੋਹਲ ਵੀ ਅਫਸਰ ਵਧੀਆ ਸੀ ਸਾਡਾ, ਉਹ ਵੀ ਬਹਿਣ ਦੀ ਲੜਾਈ ਵਿੱਚ ਹੈਗਾ ਸੀ, ਜ਼ਖਮੀ ਹੋਇਆ। ਉਦੋਂ ਅਸੀਂ ਬਾਰਾਂ ਲੈਫਟੀਨੈਂਟ ਇਕੱਠੇ ਹੀ ਗਏ ਸੀ ਪਲਟਨ 'ਚ।
ਠੀਕ ਹੈ।
ਹਾਂਜੀ ਹਾਂਜੀ।
ਨਵੀਂ ਪਲਟਨ ਖੜ੍ਹੀ ਹੋਈ ਸੀ, ਪੂਰੇ ਕਰਨੀ ਸੀ ਅਫਸਰ, ਦਸ ਬਾਰਾਂ ਲੈਫਟੀਨੈਂਟ ਇਕੱਠੇ ਗਏ ਸੀ।
ਹਾਂਜੀ। ਠੀਕ ਹੈ ਜੀ।
ਜਦੋਂ ਵੀ ਕੇ ਬਤਰਾ ਸਾਹਿਬ ਦੀ ਸ਼ਹਾਦਤ ਹੋਈ ਸੀ, ਜਿੱਦਾਂ ਉਹ ਕਮਾਂਡੋ ਪਲਾਟੂਨ ਦੇ ਹੀ ਖੱਡ 'ਚ ਡਿੱਗ ਪਏ ਸੀ।
ਹਾਂਜੀ ਹਾਂ, ਲੈਫਟ ਲੈਫਟੀਨੈਂਟ ਸਾਹਿਬ।
ਹਾਂਜੀ, ਉਹਨਾਂ ਬਾਰੇ ਕੁਛ ਯਾਦ ਆਉਂਦਾ ਜੀ ਤੁਹਾਨੂੰ?
ਹਾਂਜੀ ਹਾਂ। ਨਹੀਂ, ਇੱਕ ਹੋਰ ਹੋਰ ਵੀ ਆਪਣਾ ਸਰਦਾਰ ਸੀ ਲੈਫਟੀਨੈਂਟ, ਉਹ ਦੋ ਉੱਥੇ ਇੱਕ ਸ਼ਹੀਦ ਹੋਏ ਨੇ।
ਹਾਂਜੀ, ਇੱਕ ਤਾਂ ਲੈਫਟੀਨੈਂਟ ਕਰਤਾਰ ਸਿੰਘ ਸੀ।
ਹਾਂ, ਮੇਰੇ ਯਾਦ ਨਹੀਂ, ਮੈਂ ਤੁਹਾਨੂੰ ਦੱਸਾਂ, ਦੋ ਸ਼ਹੀਦ ਹੋਏ ਮੈਨੂੰ ਪਤਾ।
ਇੱਕ ਲੈਫਟੀਨੈਂਟ ਸੀ ਉਸ ਸਮੇਂ ਬਲਬੀਰ ਸਿੰਘ ਸਰਾਂ।
ਹਾਂਜੀ, ਬਲਬੀਰ ਸਿੰਘ ਨੇ ਕਿਤਾਬ ਲਿਖੀ ਜਿਹੜੀ ਆਪਾਂ ਨੂੰ ਤੁਸੀਂ ਦਿੱਤੀ ਆ।
ਹਾਂਜੀ।
ਹਾਂ, ਉਹਨਾਂ ਨੇ ਕਿਤਾਬ ਲਿਖੀ ਆਪਣੀ, ਸਿੱਖ ਪੈਨੀਅਰ ਤੋਂ ਕਾਲੀਧਾਰ ਪਲਟਨ ਵੀਰ ਗਾਥਾ।
ਹਾਂ, ਉਹ ਪੜ੍ਹੀ ਆ ਮੈਂ ਕਾਫੀ ਉਹਦੇ। ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ ਜੀ।
ਕੋਈ ਹੋਰ ਹਾਦਸਾ ਜੀ ਇਹੋ ਜਿਹਾ ਜਿਹੜਾ ਉਸ ਟਾਈਮ ਤੁਸੀਂ ਲੜਾਈ ਦੇ ਵਿੱਚ ਦੇਖਿਆ ਹੋਵੇ?
ਨਹੀਂ, ਹੁਣ ਮੇਰਾ ਯਾਦ ਨਹੀਂ, ਚਾਲੀ ਸਾਲ ਤੱਕ ਘਰੇ ਆਏ ਨੂੰ ਹੋ ਗਏ।
ਹਾਂਜੀ।
ਹਾਂਜੀ ਹਾਂਜੀ।
ਹੁਣ ਤਾਂ ਬੰਦਿਆਂ ਦੇ ਨਾਮ ਨਹੀਂ ਯਾਦ ਆ ਰਹੇ ਅਤੇ
ਠੀਕ ਹੈ।
ਹਾਂਜੀ ਹਾਂਜੀ।
ਟਾਈਮ ਟੂਮ ਜਿਹੜੇ ਨੇ ਉਹ ਕੀ ਕੀ ਕਰਿਆ ਸੀ ਉਹ ਵੀ ਨਹੀਂ ਯਾਦ ਆ ਰਿਹਾ।
ਹਾਂਜੀ।
ਹਾਂਜੀ।
ਮੈਨੂੰ ਇੱਕ ਘੱਟ ਚਾਲੀ ਸਾਲ ਘਰੇ ਆਏ ਨੂੰ ਹੋ ਗਏ ਜੀ।
ਨਹੀਂ, ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਜਿਹੜੀ ਹੁੰਦੀ ਨੇ, ਦੇਖੀ ਹੁੰਦੀ ਹੈ, ਬੀਤੀ ਹੁੰਦੀ ਹੈ ਉਸ ਟਾਈਮ, ਇਸ ਤਰ੍ਹਾਂ ਦੀ ਕੋਈ ਕੋਈ ਵੀ ਜਾਣੀ ਤੁਹਾਡੇ ਯਾਦ ਹੋਵੇ ਜੀ, ਜਾਣੀ ਦੂਸਰੇ ਬੰਦੇ ਨੇ ਕੀਤੀ ਹੋਵੇ ਤੁਹਾਡੇ ਸਾਹਮਣੇ।
ਦਿਮਾਗ 'ਚ ਨਹੀਂ ਆਇਆ ਮੇਰਾ।
ਅੱਛਾ ਜੀ, ਠੀਕ ਹੈ ਜੀ।
ਹੁਣ ਪਰਿਵਾਰ 'ਚ ਕਿਸ ਤਰ੍ਹਾਂ ਜੀ?
ਪਰ ਬਾਅਦ 'ਚ ਤਾਂ ਮੈਨੂੰ ਜੀ ਦੋ ਹਜ਼ਾਰ ਦਸ ਤੋਂ ਅਟੈਕ ਹੋ ਗਏ ਸੀਗੇ। ਮੈਂ ਤਾਂ ਉਦੋਂ ਦਾ ਬਿਮਾਰ ਚੱਲਦਾ, ਬਸ ਲਿਖੀ ਵੀ ਬਹੁਤ ਚੱਲੀ ਜਾਂਦੇ ਜਿਵੇਂ।
ਅੱਛਾ ਜੀ।
ਅਤੇ ਪਿਛਲੇ ਸਾਲ ਤਾਂ ਮੈਂ ਫਰਵਰੀ ਵਿੱਚ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਹਾਂਜੀ।
ਚਲੋ ਇਹ ਸੁਪਰ ਸਾਹਿਬ ਨਾਲ ਸੀਗੇ, ਇਹਨਾਂ ਨੇ ਭਾਈ ਨੱਠ ਕਰੀ ਚੱਲੀ ਹੋਰ।
ਠੀਕ ਹੈ ਜੀ।
ਹੁਣ ਮੇਰਾ ਸਰੀਰ ਕਿਤੇ ਬਾਹਰ ਜਾਣ ਨੂੰ ਇਜਾਜ਼ਤ ਨਹੀਂ ਦਿੰਦਾ, ਘਰੇ ਘਰੇ ਹੀ ਹਾਂ
ਠੀਕ ਹੈ ਜੀ। ਠੀਕ ਹੈ, ਕੋਈ ਨਹੀਂ, ਪਰਮਾਤਮਾ ਕਿਰਪਾ ਕਰੇਗਾ।
ਬਸ।
ਬਾਕੀ ਉਹਦਾ ਤਾਂ ਆਸਰਾ ਹੈਗਾ ਹੀ ਹੈ ਨਾ ਜੀ।
ਹਾਂਜੀ, ਅੱਸੀ ਸਾਲ ਦੇ ਕਰੀਬ ਹੋ ਗਈ ਹੋਈ ਆ।
ਹਾਂਜੀ ਹਾਂਜੀ। ਨਹੀਂ, ਕੋਈ ਨਹੀਂ, ਵਧੀਆ ਹੋਏਗਾ ਸਾਰਾ ਕੁਝ, ਬਹੁਤ ਵਧੀਆ ਹੀ ਹੋਊਗਾ ਜੀ। ਉੱਦਾਂ ਖੁਸ਼ੀਆਂ ਨਾ ਬਾਕੀ ਦਾ ਪਰਿਵਾਰ 'ਚ ਸਰ ਪਰ।
ਬਹੁਤ ਬਹੁਤ ਵਧੀਆ। ਇਹ ਬੜਾ ਲੜਕਾ, ਇੱਕ ਛੋਟਾ ਲੜਕਾ ਇੱਧਰ ਬੈਠਾ ਆ, ਨਾਲ ਦੇ ਕਮਰੇ 'ਚ ਪਰਲੇ ਪਾਸੇ ਮੈਂ ਬੈਠਾ ਵਿਚਾਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ।
ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਤਾਂ ਇਸੇ ਤਰੀਕੇ ਦੇ ਨਾਲ ਬਜ਼ੁਰਗਾਂ ਦੇ ਨਾਲ ਮਿਲ ਕੇ ਜਿਹੜੀ ਬੰਦੇ ਦੇ ਮਨ ਨੂੰ ਖੁਸ਼ੀ ਹੁੰਦੀ ਹੈ, ਇਹ ਖੁਸ਼ੀ ਕਿਤੋਂ ਖਰੀਦੀ ਨਹੀਂ ਜਾ ਸਕਦੀ।
ਹਾਂਜੀ ਹਾਂ।
ਅਤੇ
ਦੇਖੋ, ਜਦੋਂ ਸਿਹਤ ਠੀਕ ਸੀ ਹਰ ਜਗ੍ਹਾ ਭੱਜ ਕੇ ਜਾਂਦੇ ਸੀ।
ਹਾਂਜੀ ਹਾਂਜੀ।
ਠੀਕ ਹੈ।
ਕਾਨਪੁਰ ਦੋ ਵਾਰੀ ਗਏ, ਚੰਡੀਗੜ੍ਹ ਤੁਸੀਂ ਬੁਲਾਇਆ ਉੱਥੇ ਗਏ, ਅਤੇ ਹੁਣ ਜਵਾਬ ਦਿੱਤਾ ਸਰੀਰ ਨੇ।
ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਾ, ਠੀਕ ਹੋਊਗਾ ਜੀ।
ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਪਰਮਾਤਮਾ ਅਜੇ ਕਰੇਗਾ ਕਿਰਪਾ। ਵਧੀਆ ਸਿਹਤ ਆ, ਠੀਕ ਆ ਸਾਰਾ ਕੁਝ, ਬੱਚੇ ਖੁਸ਼ ਆ, ਸਾਰੀਆਂ ਖੁਸ਼ੀਆਂ ਮਿਲ ਰਹੀਆਂ, ਵਧੀਆ ਗੱਲ ਆ।
ਹਾਂਜੀ ਰਣਜੀਤ ਸਾਹਿਬ ਜੀ, ਹੁਣ ਤੁਸੀਂ ਆਪਣੇ ਸਾਨੂੰ ਦੱਸੋ, ਉਸ ਟਾਈਮ ਜਦੋਂ ਲੜਾਈ ਚੱਲੀ ਸੀਗੀ ਤੁਹਾਡਾ ਕੀ ਰੋਲ ਸੀਗਾ ਜੀ?
ਹਾਂਜੀ ਹਾਂਜੀ।
ਜੋ ਵੀ ਘਟਨਾ ਵਾਪਰੀ ਉਸ ਟਾਈਮ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਉਦੋਂ ਜੀ ਮੈਂ ਮੱਟ ਪਲਟੂਨ ਸੀਗਾ ਅਤੇ ਮੱਟ ਪਲਟੂਨ ਸੀ ਜੇ ਲੜਾਈ ਲੱਗੀ ਇਕਹੱਤਰ 'ਚ ਅਸੀਂ ਬੀਨਾ ਕੁੜੀ ਸੀ।
ਠੀਕ ਹੈ।
ਉੱਥੋਂ ਜੀ ਲੜਾਈ ਵਾਸਤੇ ਸਾਨੂੰ ਆਰਡਰ ਮਿਲਿਆ, ਉਦੋਂ ਅਸੀਂ ਲੜਾਈ ਚਲੇ ਗਏ ਸੀ। ਇਹਦੇ ਜਾ ਕੇ ਲੜਾਈ 'ਚ ਵੜੇ, ਪਹਿਲੀ ਸਾਈਡ ਏਅਰਟੈਕ ਹੋਇਆ ਸਾਡੇ ਤੇ, ਅਸੀਂ ਗੱਡੀ ਨੂੰ ਛਾਲ ਮਾਰ ਕੇ ਸਾਈਡ 'ਤੇ ਇੱਕ ਖਦਾਨ ਸੀ, ਉਹਨਾਂ 'ਚ ਵੜੇ ਸੀ।
ਠੀਕ ਹੈ ਜੀ।
ਉਹ ਤੋਂ ਬਾਅਦ ਅਸੀਂ ਜਾ ਕੇ ਲੜਾਈ ਚਲੇ ਗਏ, ਸ਼ਾਮ ਨੂੰ ਛੇ ਕੁ ਵਜੇ ਲੜਾਈ ਚਲੇ ਗਏ ਸੀ। ਉਹ ਤੋਂ ਬਾਅਦ ਇਸ ਦੇ ਪਿੱਛੇ ਮਟਪੁਰ ਦੇ ਪਿੱਛੇ ਹੁੰਦੀ ਹੈ ਜੀ,
ਹਾਂਜੀ।
ਹਾਂਜੀ ਹਾਂਜੀ।
ਇਹਦਾ ਫਾਇਰ ਹੀ ਕਰਨਾ ਹੁੰਦਾ ਪਿੱਛੋਂ ਦੋ ਵਜੇ।
ਹਾਂਜੀ ਹਾਂਜੀ।
ਉਹ ਤੋਂ ਬਾਅਦ ਸਾਡੇ ਉੱਥੇ ਜਾ ਕੇ ਅਸੀਂ ਮਿਰਜ਼ਾਪੁਰ ਪਹੁੰਚ ਗਏ ਸੀ।
ਠੀਕ ਹੈ ਜੀ।
ਮਿਰਜ਼ਾਪੁਰ ਇਹਨਾਂ ਦਾ ਪਹਿਲਾ ਸਟੇਸ਼ਨ ਆਉਂਦਾ, ਸ਼ਹਿਰ ਆਉਂਦਾ ਬਹੁਤ ਵੱਡਾ। ਉੱਥੇ ਆਪਣਾ ਬ੍ਰਹਮਪੁੱਤਰ ਦਰਿਆ ਸੀ।
ਪਰਸੋਂ ਬ੍ਰਹਮਪੁਰ।
ਹਾਂ, ਉੱਥੇ ਦੋ ਦਿਨ ਆਪਣੀ ਯੂਨਿਟ ਅੜੀ ਰਹੀ।
ਅੱਛਾ ਜੀ।
ਉਹਨਾਂ ਦਾ ਬਹਿਰਾ ਰਿਹਾ ਸੀ ਪਾਕਿਸਤਾਨ ਦਾ, ਬਹੁਤ ਤਕੜਾ ਡਿਫੈਂਸ ਸੀ ਉਹਨਾਂ ਦਾ, ਇੱਧਰੋਂ ਆਪਣੀ ਆਰਮੀ ਲੰਘ ਨਹੀਂ ਸਕਦੇ।
ਠੀਕ ਹੈ। ਠੀਕ ਹੈ ਜੀ।
ਉਸ ਟਾਈਮ ਫਿਰ ਦੁਪਹਿਰੇ ਤਕਰੀਬਨ ਬਾਰਾਂ ਕੁ ਵਜੇ ਇਹ ਟਿਕ ਹੋਇਆ ਆਪਣੇ ਇੰਡੀਆ ਦਾ, ਟਿਕ ਗਏ, ਉਹਨਾਂ ਨੇ ਉਹਨਾਂ ਡਿਫੈਂਸ ਭੰਨਿਆ ਅਤੇ ਉਹ ਤੋਂ ਬਾਅਦ ਆਪਣੇ ਜਿਹੜੇ ਇੰਜੀਨੀਅਰ ਸੀ ਉਹਨਾਂ ਨੇ ਪੁਲ ਬਣਾ ਕੇ ਆਪਣੀ ਗੱਡੀਆਂ ਬਾਹਰ ਪਠਾਨਕੋਟ ਬਾਹਰ ਉੱਧਰ ਭੇਜ ਕੇ ਪਾਕਿਸਤਾਨ ਜਾ ਕੇ।
ਹਾਂਜੀ। ਠੀਕ ਹੈ।
ਉਧਰ ਜਾ ਕੇ ਜੀ ਉਹਨਾਂ ਦੇ ਜਿਹੜਾ ਬੰਦੇ ਕੁਛ ਜ਼ਖਮੀ ਸੀ ਉਹ ਫੜੇ, ਜਿਹੜੇ ਮਰੇ ਹੋਏ ਸੀ, ਬਾਕੀ ਹਥਿਆਰ ਚੱਕੇ, ਉਹਨਾਂ ਦਾ ਬਹੁਤ ਤਕੜਾ ਡਿਫੈਂਸ ਭੰਨਿਆ ਸੀਗਾ।
ਅੱਛਾ ਜੀ।
ਅਤੇ ਉਹ ਤੋਂ ਬਾਅਦ ਅਸੀਂ ਲੜਦੇ ਲੜਦੇ ਗਾਹਾਂ ਚਲੇ ਗਏ ਜੀ, ਫਿਰ ਢਾਕੇ ਪਹੁੰਚ ਗਏ।
ਠੀਕ ਹੈ।
ਢਾਕੇ ਸੀ ਤਕਰੀਬਨ ਸ਼ਾਮ ਨੂੰ ਪੰਜ ਕੁ ਵਜੇ ਅਸੀਂ ਢਾਕੇ, ਉਹਨਾਂ ਨੇ ਹਥਿਆਰ ਸਿੱਟਤੇ ਸੀ ਉੱਥੇ ਅਸੀਂ ਦੋ ਢਾਈ ਮਹੀਨੇ ਰਹੇ ਹਾਂ।
ਠੀਕ ਹੈ ਜੀ। ਅੱਛਾ।
ਜਿਹੜੀ ਉਹ ਫੌਜ ਸੀ ਉਹਨੇ ਬਹੱਤਰ ਬਾਨਵੇਂ ਹਜ਼ਾਰ ਬੰਦਾ ਫੌਜ ਕਰਿਆ ਸੀ ਫੌਜੀ ਉਹਨਾਂ ਦਾ ਅੰਡਰ ਪਾਕਿਸਤਾਨ ਦਾ, ਉੱਥੇ ਸਾਡੀ ਡਿਊਟੀ ਮੇਨ ਮੇਨ ਏਰੀਆ ਸੀ, ਬਹੁਤ ਜ਼ਿਆਦਾ ਖਤਰਾ ਸੀ।
ਹਾਂਜੀ। ਠੀਕ ਹੈ ਜੀ।
ਉੱਥੋਂ ਪਹਿਲਾਂ ਮੈਨ ਕਢਾਏ ਗਏ, ਫਿਰ ਉਹਦੇ ਬਾਅਦ ਕਈ ਇੱਕ ਬੰਦੇ ਦਾ ਹਾਦਸਾ ਵੀ ਹੋ ਗਿਆ ਸੀ।
ਹਾਂਜੀ।
ਆਪਣਾ ਬੰਦਾ ਉਹਦੇ ਫੈਮਿਲੀ ਕਵੱਟਰ ਸੀ ਏਅਰ ਫੋਰਸ ਦੇ, ਉਹ ਫੈਮਿਲੀ ਵੀ ਸਾਰਾ ਪਰਿਵਾਰ ਵੀ ਉਹਦੇ ਵਿੱਚ ਕੈਦ ਕਰ ਲਿਆ ਸੀ ਆਪਣੀ ਆਰਮੀ ਨੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਜਦੋਂ ਬੰਦਾ ਆਪਣਾ ਜਾਂਦਾ ਸੀ ਉਦੋਂ ਉਹਦਾ ਮੈਨ 'ਤੇ ਪਿੰਡ ਗਿਆ, ਉਹ ਬੰਦਾ ਉੱਥੇ ਸ਼ਹੀਦ ਹੋ ਗਿਆ ਸੀ।
ਇੱਕ ਆਪਣੇ ਐਸਏ ਸਾਹਿਬ ਹੁੰਦੇ ਸੀਗੇ ਜੀ, ਸੂਬੇਦਾਰ ਮੇਜਰ, ਸੂਬੇਦਾਰ ਆਨਰਰੀ ਲੈਫਟੀਨੈਂਟ ਅਮਰੀਕ ਸਿੰਘ ਸਾਹਿਬ, ਉਹ I N T J C O ਵੀ ਪਹਿਲਾਂ ਰਹੇ ਸੀ।
ਅੱਛਾ ਜੀ,
ਉਹ ਕਈ ਵਾਰੀ ਉਹ ਦੱਸਦੇ ਹੁੰਦੇ ਸੀ ਸਾਨੂੰ ਜਦੋਂ ਫਾਲਣ ਕਰਦੇ ਸੀ ਵੀ ਜਦੋਂ ਇਕਹੱਤਰ ਦੀ ਲੜਾਈ ਲੱਗੀ ਸੀ ਨਾ, ਤੇ ਆਪਣੀ ਬਟਾਲੀਅਨ ਨੂੰ ਜਿਹੜਾ ਨਾ ਹੋਰ ਸਪੋਰਟ ਫਾਇਰ ਨਹੀਂ ਮਿਲਿਆ ਸੀ ਕੋਈ, ਨਾ ਆਰਟਲਰੀ ਦਾ ਮਿਲਿਆ ਸੀ, ਨਾ ਏਅਰ ਸਪੋਰਟ ਨਹੀਂ ਮਿਲੀ ਸੀ ਅੱਗੇ ਵਧਣ ਵਾਸਤੇ।
ਅੱਛਾ ਜੀ, ਹਾਂਜੀ
ਪਰ ਆਪਣੀ ਬਟਾਲੀਅਨ ਦੀ ਜਿਹੜੀ ਮੋਟਰ ਪਲਾਟੂਨ ਸੀ, ਇਹਨੇ ਹੀ ਸਪੋਰਟ ਫਾਇਰ ਦੇ ਦੇ ਕੇ, ਆਪਣੇ ਹਥਿਆਰਾਂ ਦਾ ਹੀ ਸਪੋਰਟ ਫਾਇਰ ਦੇ ਦੇ ਕੇ ਤੇ ਬਟਾਲੀਅਨ ਜਿਹੜੀ ਪੂਰੀ ਅੱਗੇ ਵਧੀ ਸੀ ਤੇ ਸਭ ਤੋਂ ਪਹਿਲਾਂ ਢਾਕਾ ਦੇ ਵਿੱਚ ਪਹੁੰਚ ਗਈ ਸੀ।
ਹਾਂਜੀ ਹਾਂਜੀ ਹਾਂ ਹਾਂ, ਢਾਕੇ ਪਹੁੰਚ ਗਈ ਸੀ, ਆਪਣਾ ਮਟਰ ਪਲਟੂਨ ਫਾਇਰ ਕਰ ਰਹੀ ਸੀ, ਰਾਟੀ ਦਾ ਫਾਇਰ ਨਹੀਂ ਸੀ ਮਿਲਿਆ ਜੀ।
ਤੇ ਉਹ ਸਮੇਂ ਜਿਹੜੇ ਮਾਰਟਰ ਪਲਾਟੂਨ ਦੇ ਵਿੱਚ ਹੋਰ ਕਿਹੜੇ ਕਿਹੜੇ ਨਾਲ ਸੀ ਤੁਹਾਡੇ ਜਵਾਨ, ਕੁਛ ਯਾਦ ਆਉਂਦਾ ਜੀ ਇਸ ਤਰ੍ਹਾਂ?
ਹਾਂਜੀ ਹਾਂ, ਹੈਗਾ। ਅਤੇ ਸਾਡੇ ਮਟਰ 'ਤੇ ਜੀ ਹੈਗਾ ਸੀ ਬਠਿੰਡੇ ਤੋਂ ਸੀਗਾ ਛੋਟਾ ਸਿੰਘ ਸੀਗਾ ਅਤੇ ਸੁਖਵਿੰਦਰ ਸਿੰਘ ਸੀ ਅਤੇ ਕਾਫੀ ਬੰਦੇ ਨਾਂ ਵੀ ਭੁੱਲ ਗਏ ਹੁਣ ਤਾਂ, ਪੈਂਤੀ ਸਾਲ ਤੋਂ ਮੈਨੂੰ ਪੈਨਸ਼ਨ ਹੋ ਗਿਆ ਆਇਆਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ
ਅੱਛਾ ਜੀ।
ਹਾਂਜੀ। ਇੱਕ ਗਿਆਨ ਸਿੰਘ ਸਾਹਿਬ ਸੀ ਹੁਸ਼ਿਆਰਪੁਰ ਤੋਂ।
ਹਾਂਜੀ, ਗਿਆਨ ਸਿੰਘ ਉਹ ਸਾਡੇ ਮੇਰੀ ਪਲਟੂਨ ਦਾ ਹੀ ਸੀ ਜੀ, ਅਤੇ ਉਹ ਮੈਥੋਂ ਦੋ ਕੁ ਨੰਬਰ ਜੂਨੀਅਰ ਸੀਗਾ।
ਹਾਂਜੀ ਹਾਂਜੀ
ਅਸੀਂ ਇਕੱਠੀ ਟ੍ਰੇਨ ਕਰੀ ਹੈ ਵੇਟ, ਅਤੇ ਉਹ ਗਿਆਨ ਸਿੰਘ ਸੁਪਰ ਬਣ ਗਏ ਸੀ, ਮੇਰੇ ਹੁੰਦੇ ਹੀ ਬਣ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਤੁਹਾਡਾ ਆਰਮੀ ਨੰਬਰ ਕਿੰਨਾ ਸੀਗਾ ਜੀ?
ਮੇਰਾ ਜੀ ਨੰਬਰ ਚੁਤਾਲੀ ਅਠਤਾਲੀ ਦੋ ਸੌ ਚਾਲੀ, ਨਾਇਕ ਰਣਜੀਤ ਸਿੰਘ।
ਠੀਕ ਹੈ ਜੀ।
ਹਾਂਜੀ,
ਠੀਕ।
ਤੇ ਤੁਸੀਂ ਫਿਰ ਪੈਨਸ਼ਨ ਕਦੋਂ ਆਏ ਹੋ?
ਮੈਂ ਜੀ ਉੱਨੀ ਸੌ ਨੱਬੇ 'ਚ ਆਇਆ ਜੀ, ਉੱਨੀ ਸੌ ਇਕੱਤੀ ਮਾਰਚ ਉੱਨੀ ਸੌ ਨੱਬੇ।
ਠੀਕ ਹੈ ਜੀ।
ਹਾਂਜੀ
ਤੇ ਜਦੋਂ ਤੁਸੀਂ ਮਤਲਬ ਭਰਤੀ ਹੋਏ ਸੀ ਉਦੋਂ ਮਤਲਬ ਕਿੰਨੀ ਸੀ ਤੁਹਾਡੀ ਉਮਰ?
ਹਾਂਜੀ, ਉਦੋਂ ਜੀ ਮੇਰੀ ਅਠਾਰਾਂ ਸਤਾਰਾਂ ਸਾਲ ਹੋ ਗਈ ਸੀ, ਅਠਾਰਵਾਂ ਲੱਗਿਆ ਹੀ ਸੀ।
ਠੀਕ ਹੈ ਜੀ।
ਹਾਂਜੀ,
ਕੋਈ ਹੋਰ ਜਾਣਕਾਰੀ ਜਿਹੜੀ ਤੁਸੀਂ ਮਤਲਬ ਸਾਂਝੀ ਕਰਨਾ ਚਾਹੁੰਦੇ ਹੋ?
ਭਾਜੀ ਹੋਰ ਤਾਂ ਜੀ ਉੱਥੋਂ ਟ੍ਰੇਨ ਕਰੀ ਸੀ, ਉਦੋਂ ਅਸੀਂ ਮੀਰਾ ਸਾਹਿਬ ਚਲੇ ਗਏ ਸੀ। ਉਹ ਤੋਂ ਬਾਅਦ ਅਸੀਂ ਲੜਾਈ ਤੋਂ ਬਾਅਦ ਕਲਕੱਤੇ ਆ ਗਏ ਸੀ ਜੀ, ਬੋਟਾਂ ਚੱਲਦੀਆਂ ਸੀ ਕਲਕੱਤੇ।
ਠੀਕ ਹੈ।
ਹਾਂ ਹਾਂ
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ।
ਤੇ ਤੁਹਾਡੇ ਜਿਹੜੇ ਨਾਲ ਦੇ ਹੈਗੇ ਸਾਥੀ ਆ, ਉਹਨਾਂ ਦਾ ਕਦੇ ਟੈਲੀਫੋਨ ਨੰਬਰ ਵਗੈਰਾ ਆਉਂਦਾ ਤੁਹਾਡੇ ਕੋਲ?
ਨਾਲ ਤਾਂ ਜੀ ਮੇਰੇ ਹੁਣ ਬਾਬੂ ਸਿੰਘ ਹੀ ਇਹੀ ਫੋਨ ਕਰਦੇ, ਹੋਰ ਤਾਂ ਕੋਈ ਹੈ ਹੀ ਨਹੀਂ।
ਠੀਕ ਹੈ।
ਅੱਛਾ ਜੀ।
ਜਾਂ ਆਪਣੇ ਤਾਰ ਤਾਰਾ ਸਿੰਘ ਹੈ ਜੀ, ਉਹ ਕਰ ਦਿੰਦਾ ਹੈ।
ਇੱਕ ਤਾਰਾ ਹੌਲਦਾਰ ਤਾਰਾ ਸਿੰਘ ਦਾ ਇੱਕ
ਤਾਰਾ ਸਿੰਘ ਕਿੱਥੋਂ ਜੀ?
ਅੱਛਾ ਜੀ।
ਉਹ ਸ਼ੇਰੋਂ ਪਿੰਡ ਦਾ ਜੀ, ਲੌਂਗੋਵਾਲ ਤੋਂ ਗਾਹਾਂ।
ਸਿਰੋਂ ਪਿੰਡ ਦਾ। ਹਾਂ ਹਾਂ।
ਲੌਂਗੋਵਾਲ, ਠੀਕ ਹੈ।
ਅੱਛਾ ਜੀ।
ਅਤੇ ਜਿਵੇਂ ਫਰਵਾਹੀ ਤੋਂ ਆਪਣਾ ਹੈਗਾ, ਇਹ ਕਰ ਦਿੰਦੇ ਨੇਗੇ।
ਕਿਰਪਾਲ ਸਿੰਘ ਸਾਹਿਬ।
ਕਿਰਪਾਲ ਸਿੰਘ ਹੈ, ਇਕੱਠੇ ਰਹੇ ਨੇ ਅਸੀਂ। ਇਹ ਬੈਂਡ ਸੀਗੇ
ਹਾਂਜੀ ਹਾਂਜੀ।
ਹਾਂਜੀ।
ਅਤੇ ਮੈਂ ਮਟਰ ਪਲਟੂਨ ਸੀਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ। ਤੇ ਹੁਣ ਕਿਸ ਤਰ੍ਹਾਂ ਮਤਲਬ ਪਰਿਵਾਰ ਦੇ ਵਿੱਚ?
ਪਰਿਵਾਰ ਠੀਕ ਹੈ ਜੀ, ਦੋ ਮੁੰਡੇ ਨੇ ਅਤੇ ਕੰਮ ਕਰਦੇ ਨੇ।
ਹਾਂਜੀ।
ਗੁੱਡੀਆਂ ਤਿੰਨੇ ਤਿੰਨੇ ਵਿਆਹੀਆਂ ਨੇ, ਦੋਵੇਂ ਮੁੰਡੇ ਵਿਆਹੇ ਹੋਏ ਨੇ। ਪਰਿਵਾਰ ਠੀਕ ਹੈ।
ਠੀਕ ਹੈ ਜੀ।
ਹਾਂਜੀ।
ਬੇਟੇ ਕੀ ਕੰਮ ਕਰਦੇ ਜੀ?
ਮੁੰਡਾ ਜੀ ਇੱਕ ਤਾਂ ਜੀ ਸਬ ਸਟੇਸ਼ਨ ਲਾ ਕੇ ਦਿੱਤਾ, ਉਹ ਉੱਥੇ ਕੰਮ ਕਰਦਾ ਹੈ।
ਠੀਕ ਹੈ ਜੀ।
ਇੱਕ ਮੁੰਡਾ ਗੱਡੀ ਚਲਾਉਂਦਾ ਹੈਗਾ।
ਠੀਕ ਹੈ।
ਠੀਕ ਹੈ ਜੀ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈ, ਇਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਜੀ?
ਇਹੀ ਸੁਨੇਹਾ ਜੀ, ਜਿਹੜੇ ਅੱਜ ਕੱਲ੍ਹ ਮੁੰਡੇ ਸੱਚੀ ਮਿਹਨਤ ਕਰਨ, ਨਸ਼ਿਆਂ ਤੋਂ ਦੂਰ ਰਹਿਣ। ਅੱਜ ਕੱਲ੍ਹ ਜਿਹੜੇ ਮੁੰਡੇ ਆ, ਨਵੀਂ ਚੱਲੀ ਪੀੜ੍ਹੀ ਬਹੁਤ ਨਸ਼ੇ ਕਰ ਰਹੇ ਨੇ, ਇਹਨਾਂ ਤੋਂ ਬਚਣਾ ਚਾਹੀਦਾ ਜਾਂ ਕੋਈ ਗੇਮ ਕਰਨ ਜਾਂ ਕੋਈ ਚੰਗੇ ਕੰਮ ਨੇ, ਉਹ ਕੰਮਾਂ ਤੋਂ ਬਚਣ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਦੂਸਰਾ ਜਿਹੜਾ ਇਹ ਹੁਣ ਮੇਰਾ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਇੰਨੀ ਉਮਰ ਹੋ ਗਈ ਹੈ, ਪਰ ਸਿਹਤ ਤੁਹਾਡੀ ਹਜੇ ਵਧੀਆ, ਪਰਮਾਤਮਾ ਦੀ ਕਿਰਪਾ, ਤਾਂ ਇਹ ਬੱਚਿਆਂ ਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਜੇ ਵਰਜਿਸ਼ ਕਰਨ, ਗੇਮਾਂ ਖੇਡਣ, ਹਨਾ ਜੀ, ਔਰ ਚੰਗੇ ਵਿਚਾਰ ਵੀ ਲੈ ਕੇ ਆਉਣ, ਪੜ੍ਹਾਈ ਲਿਖਾਈ ਕਰਨ, ਆਪਣਾ ਨਾਂ ਰੋਸ਼ਨ ਕਰਨ, ਆਪਦੇ ਮਾਂ ਪਿਓ ਦਾ ਵੀ ਨਾਂ ਰੋਸ਼ਨ ਕਰਨ, ਦੇਸ਼ ਦੀ ਸੇਵਾ ਕਰਨ ਵੱਧ ਤੋਂ ਵੱਧ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮੈਂ ਹੌਲਦਾਰ ਬਾਬੂ ਸਿੰਘ ਬੋਲਦਾ ਭਾਈ।
ਉਹ ਬੱਲੇ ਬੱਲੇ, ਅਲਫਾ ਕੰਪਨੀ।
ਮੈਂ ਬਰੇਵੋ ਸੀ ਮੈਂ।
ਪਹਿਲਾਂ ਅਲਫਾ ਨਹੀਂ ਹੁੰਦੇ ਸੀ?
ਨਹੀਂ, ਪਹਿਲਾਂ ਬਰੇਵੋ 'ਚ ਰਿਹਾ ਮੈਂ, ਸਰ ਲੈਫ ਬਣ ਕੇ ਵੀ ਬਰੇਵੋ 'ਚ ਕੁਆਟਰ ਮਾਸਟਰੀ ਕਰੀ, ਫਿਰ ਹੌਲਦਾਰ ਬਣ ਕੇ ਵੀ ਕਰੀ, ਬਰੇਵੋ 'ਚ ਹੀ ਕਰਿਆ।
ਉਹ ਹੋ ਹੋ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਬੂ ਸਿੰਘ, ਉਹ ਨੈਕ ਬਾਬੂ ਸਿੰਘ ਹੋਰ ਸੀ ਭਾਰਾ ਜਿਹਾ ਅਲਫਾ 'ਚ।
ਹਾਂ ਅੱਛਾ, ਉਹ ਉਹ ਹੋਰ ਸੀਗਾ, ਹਾਂ।
ਹਾਂਜੀ ਹਾਂਜੀ, ਠੀਕ ਆ ਜੀ, ਸਤਿ ਸ਼੍ਰੀ ਅਕਾਲ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਮਿਲ ਕੇ ਬਹੁਤ ਵਧੀਆ ਹੋ ਗਈ।
ਹੋਰ ਸੁਣਾਓ? ਆ ਤੁਹਾਨੂੰ ਵੀ ਜੀ ਪਰਿਵਾਰ ਰਾਜੀ ਖੁਸ਼?
ਬਹੁਤ ਵਧੀਆ, ਆਪਣਾ ਦੱਸੋ?
ਠੀਕ ਆ, ਠੀਕ ਆ, ਬਹੁਤ ਵਧੀਆ ਜੀ।
ਹਾਂ ਹਾਂ।
ਚਲੋ ਹਜੇ ਤਾਂ ਆਪਣੇ ਚੰਗੇ ਆ ਜਿਹੜੇ ਬੈਠੇ ਆ।
ਨਹੀਂ ਨਹੀਂ ਜੀ, ਬਹੁਤ ਵਧੀਆ, ਅਸੀਂ ਤਾਂ ਫਿੱਟ ਆ।
ਮੋਬਾਈਲ ਥੱਲੇ ਕਰੋ ਜੀ।
ਹਾਂ,
ਹਾਂਜੀ,
ਹੋਰ ਸਭ ਠੀਕ ਆ ਪਰਿਵਾਰ?
ਬਹੁਤ ਵਧੀਆ ਜੀ, ਠੀਕ ਠਾਕ, ਕਿਰਪਾ ਬਾਬੇ ਨਾਨਕ ਦੀ।
ਚਲੋ ਕਦੇ ਕਦੇ ਲਾ ਲਿਆ ਕਰੋ ਫੋਨ, ਕਦੇ ਨੰਬਰ ਦੇ ਦੂੰਗਾ ਤੁਹਾਨੂੰ।
ਜ਼ਰੂਰ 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 ਜੀ।
ਹੂੰ।
ਹੋਰ ਸਾਹਿਬ ਬਹਾਦਰ ਤੁਹਾਡੇ ਕੋਲ ਪਹੁੰਚੇ ਆ?
ਹਾਂਜੀ ਹਾਂ, ਪਹੁੰਚੇ ਹੋਏ ਨੇ ਆਪਣੇ ਸੂਬੇਦਾਰ ਮੇਜਰ ਸਾਹਿਬ।
ਹਾਂਜੀ ਹਾਂਜੀ।
ਅਤੇ ਇਹਨਾਂ ਨੇ ਪ੍ਰੋਗਰਾਮ ਰੱਖਿਆ ਨਾਭੇ ਆਪਣੇ ਮੋਗੇ ਕੰਨੀ
ਮੋਗੇ। ਮੋਗੇ।
ਅੱਛਾ ਜੀ, ਹਾਂਜੀ ਹਾਂਜੀ।
ਕਾਲੀ ਡੇ ਤੇ ਕਾਲੀ ਡੇ ਮਨਾਉਣ ਵਾਸਤੇ, ਉਸ ਦੇ ਵਿਸ਼ੇ 'ਚ ਵੀ ਗੱਲ ਕਰਨ ਵਾਸਤੇ ਆਏ ਸੀਗੇ।
ਹਾਂਜੀ ਹਾਂਜੀ। ਹਾਂਜੀ।
ਹੂੰ।
ਬਹੁਤ ਵਧੀਆ ਜੀ। ਆਏ ਸੀ ਸਾਡੇ ਕੋਲ ਵੀ, ਆਵਾਂਗੇ ਛੇ ਤਰੀਕ ਨੂੰ।
ਹਾਂ, ਠੀਕ ਹੈ।
ਹਾਂਜੀ, ਆਉਂਗੇ ਤੁਸੀਂ?
ਨਹੀਂ, ਮੇਰੇ ਤੋਂ ਨਹੀਂ ਆਇਆ ਜਾਣਾ ਥੋੜ੍ਹਾ ਜਿਹਾ, ਮੇਰਾ ਇੱਕ ਨਾ ਦੋਹਤੇ ਦਾ ਵਿਆਹ ਉਸ ਦਿਨ।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਬਰਾਤ ਆ। ਹੂੰ। ਹਾਂ।
ਚਲੋ ਕੋਈ ਨਹੀਂ, ਇੱਦਾਂ ਮਿਲ ਹੋ ਗਿਆ, ਤੁਸੀਂ ਮਿਲ ਲਏ ਉਹਨਾਂ ਨੂੰ, ਗੱਲਾਂ ਬਾਤਾਂ ਪੁੱਛ ਲਈਆਂ, ਹੋ ਗਿਆ ਸਾਰੀ ਕੁਛ।
ਹਾਂ ਜੀ, ਹਾਂ, ਮਿਲ ਲਏ ਘਰੇ ਆਪਣੇ, ਘਰੇ ਆਏ ਹੋਏ ਨੇ ਆਪਣੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਆ ਕਰਾ ਲਓ ਗੱਲ
ਹਾਂ, ਰਣਜੀਤ ਸਾਹਿਬ ਨਾਲ ਵੀ ਗੱਲ ਕਰ ਲਓ ਸਰ।
ਹੈਲੋ,
ਮਾਸਟਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਮੈਂ ਰਣਜੀਤ ਸਿੰਘ ਬੋਲਦਾ,
ਹੋਰ ਸੁਣਾਓ?
ਮੈਂ ਰਣਜੀਤ ਸਿੰਘ ਬੋਲਦਾ ਜੀ, ਨਾਇਕ ਰਣਜੀਤ ਸਿੰਘ, ਮੋਟਰ ਪਲਟੂਨ ਦਾ।
ਮਾਸਟਰ ਪਟੂਨ ਵਾਲਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਬਹੁਤ ਖੁਸ਼ੀ ਹੋਈ। ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਹੋ ਜੀ?
ਹਾਂਜੀ, ਠੀਕ ਹੈ ਜੀ, ਠੀਕ ਆ।
ਅੱਛਾ ਜੀ।
ਰਣਜੀਤ ਸਿੰਘ, ਤੁਸੀਂ ਉਹ ਅਵਤਾਰ ਸਿੰਘ ਦੇ ਹੁੰਦੇ ਸੀਗੇ?
ਅਵਤਾਰ ਸਿੰਘ?
ਰਣਜੀਤ ਸਿੰਘ ਉਹ ਬਲੇਰੀ, ਰਣਜੀਤ ਸਿੰਘ ਦੂਆ
ਹਾਂ ਹਾਂ ਹਾਂ, ਹੈਗਾ।
ਜਗਤਾਰ ਸਿੰਘ ਸੀ।
ਜਗਤਾਰ ਸਿੰਘ।
ਜਗਤਾਰ ਸਿੰਘ ਉਹ ਮਟਰ ਪਲਟੂਨ ਦਾ ਹੀ ਸੀਗੇ ਉਹ।
ਹਾਂਜੀ, ਮਾਸਟਰ ਹੌਲਦਾਰ।
ਹਾਂ, ਉਹ ਨਾਇਬ ਸੂਬੇਦਾਰ ਬਣ ਗਏ ਸੀ ਮੇਰੇ ਹੁੰਦੇ ਹੁੰਦੇ ਹੀ, ਫਿਰੋਜ਼ਪੁਰ ਸੀ ਆਪਣੇ, ਪਠਾਨ ਪਠਾਨਕੋਟ ਸੀ।
ਹਾਂਜੀ ਹਾਂਜੀ ਹਾਂਜੀ, ਪਠਾਨਕੋਟ, ਪਠਾਨਕੋਟ।
ਹਾਂ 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 ਉਹ।
ਮੈਂ ਹੌਲਦਾਰ ਮੇਜਰ ਸੀ ਉੱਥੇ
ਅੱਛਾ ਅੱਛਾ।
ਹੈੱਡਕੁਆਟਰ ਕੰਪਨੀ ਦਾ,
ਹਾਂ, ਅਤੇ ਉਦੋਂ ਨਾਇਬ ਸੂਬੇਦਾਰ ਬਣ ਗਏ ਸੀ ਉਹ।
ਲੈਂਡ ਹੌਲਦਾਰ। ਹਾਂਜੀ ਹਾਂਜੀ।
ਅਤੇ ਗਿਆਨ ਸਿੰਘ ਵੀ ਨਾਇਬ ਸੂਬੇਦਾਰ ਬਣ ਗਿਆ ਸੀ ਉੱਥੇ ਹੀ।
ਗਿਆਨ ਸਿੰਘ ਦੇ, ਗਿਆਨ ਸਿੰਘ ਕਿਹੜਾ
ਉਹ ਹੁਸ਼ਿਆਰਪੁਰ ਵਾਲਾ।
ਬਾਰਡਰ ਵਾਲਾ?
ਹਾਂ ਹਾਂ, ਮਟਰ ਦਾ।
ਉਹ ਤਾਂ ਬਣ ਗਿਆ ਸੀ ਬੱਲੋ ਜੀ, ਉਹਨਾਂ ਦੀ ਤਾਂ ਡੈਥ ਹੋ ਗਈ, ਸੂਬੇਦਾਰ ਰਿਟਾਇਰ ਹੋਏ ਸੀ।
ਹੂੰ
ਅੱਛਾ, ਡੈਥ ਹੋ ਗਈ ਉਹਨਾਂ ਦੀ?
ਮਤਲਬ ਜੇ ਭਾਰੇ ਜਿਹੇ ਜਿਹੜੇ ਆਪਣੇ ਉਹ, ਹਾਂਜੀ, ਆਪਣੇ ਉਹ ਐਸਐਮ ਕਿਹੜੇ ਸੀਗੇ ਮੋਟਰ ਦੇ, ਭਾਰੇ
ਹਾਂ, ਮਦਰਾਜ ਕਰਦੇ ਸੀ ਉਹਨਾਂ ਦਾ।
ਹਾਂ, ਦੋ ਦੋ ਹਜ਼ਾਰ ਬਾਈ ਚ ਹੋਈ ਸੀ।
ਜਿਹੇ।
ਹਾਂ, ਦੋ ਹਜ਼ਾਰ ਬਾਈ 'ਚ। ਅੱਛਾ ਜੀ।
ਹੂੰ
ਹਾਂਜੀ ਹਾਂਜੀ
ਹਾਂ, ਆਦਾ ਜੀ ਤੁਹਾਤੋਂ ਪਤਾ ਲੱਗਿਆ, ਅਸੀਂ ਇਕੱਠੇ ਟ੍ਰੇਨਿੰਗ
ਦੋ ਹਜ਼ਾਰ ਦੋ ਸਾਲ।
ਹਾਂਜੀ
ਕਰੀ ਸੀ ਇਕੱਠਿਆਂ ਨੇ, ਅਤੇ ਇਕੱਠੇ ਹੀ ਸੀ ਡਰਾਫ ਆਏ ਸੀ।
ਹਾਂਜੀ ਹਾਂਜੀ। ਉਹ ਉਹ ਮਾਸਟਰ ਜੀ ਰਹੇ ਜੀ ਗਿਆਨ ਸਿੰਘ, ਸੁਰਿੰਦਰ ਸਿੰਘ ਸੀ ਸੂਬੇਦਾਰ ਮੇਜਰ, ਮਾਸਟਰ ਜੀ ਸੀ ਉਹ ਪਹਿਲਾਂ, ਬਾਅਦ ਸੂਬੇਦਾਰ ਮੇਜਰ ਬਣ ਗਏ, ਫਿਰ ਉਹ ਚਲੇ ਗਏ ਐਨਸੀਸੀ ਕੀ ਆ ਇਹ ਚਲੇ ਗਏ ਸੀ।
ਉਹ ਹਾਂ ਹਾਂ, ਉਹ ਸੂਬੇਦਾਰ ਸੀ। ਹਾਂ ਜੀ, ਸੂਬੇਦਾਰ ਸੀ।
ਹੂੰ,
ਹਾਂ, ਉਹ ਸੂਬੇਦਾਰ ਵੀ ਬਣ ਗਏ ਸੀਗੇ।
ਉਹਨਾਂ ਦੇ ਕੋਲ ਜ਼ਿਆਦੇ, ਹਾਂਜੀ, ਉਹਨਾਂ ਕੋਲ ਜ਼ਿਆਦਾ ਰਹੇ ਸੀ ਉਹ ਗਿਆਨ ਸਿੰਘ।
ਹਾਂ ਹਾਂ, ਗਿਆਨ ਸਿੰਘ ਰਹੇ ਸੀ। ਹਾਂਜੀ, ਮੈਂ ਵੀ ਵਾਟਰ ਪਲੂਨ 'ਚ ਬਾਈ ਸਾਲ ਲਾਏ ਨੇ ਜੀ, ਮੋਟਰ ਸਾਲ 'ਚ ਹੀ ਰਿਹਾ ਮੈਂ ਤਾਂ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ।
ਹਾਂਜੀ,
ਅਵਤਾਰ ਸਿੰਘ, ਅਵਤਾਰ ਸਿੰਘ ਜੀ ਤੁਹਾਡਾ ਰਣਜੀਤ ਸਿੰਘ।
ਰਣਜੀਤ ਸਿੰਘ ਹੈ ਮੇਰਾ ਨਾਮ ਜੀ।
ਠੀਕ ਠੀਕ ਠੀਕ, ਆ ਰਿਹਾ ਦਿਮਾਗ 'ਚ।
ਹਾਂਜੀ ਹਾਂਜੀ।
ਹੋਰ ਸੁਣਾਓ, ਪਰਿਵਾਰ ਰਾਜੀ ਖੁਸ਼?
ਹਾਂਜੀ, ਠੀਕ ਹੈ ਜੀ, ਤੁਸੀਂ ਸੁਣਾਓ? ਠੀਕ ਹੈ।
ਬਹੁਤ ਵਧੀਆ, ਬਹੁਤ ਵਧੀਆ।
ਹੂੰ, ਚੰਗਾ ਜੀ।
ਮੈਂ ਜਰਾ ਇੱਧਰ ਆਇਆ ਸੀ, ਪਾਣੀ ਲਾਉਂਦੇ ਸੀ ਬੂਟਿਆਂ ਨੂੰ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ, ਠੀਕ ਆ ਸਰ, ਠੀਕ ਆ, ਓਕੇ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ।
ਓਕੇ ਓਕੇ, ਸਤਿ ਸ਼੍ਰੀ ਅਕਾਲ ਜੀ। ਲਓ ਜੀ।
ਇੱਧਰ
ਹਾਂਜੀ, ਹੋਰ ਸਭ ਫਿਰ
ਬਹੁਤ ਵਧੀਆ ਸਰ, ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਆਊਗਾ ਮੈਂ ਛੇ ਤਰੀਕ ਨੂੰ ਆਊਂਗਾ ਮੈਂ।
ਹਾਂਜੀ ਹਾਂਜੀ, ਬਸ ਵਧੀਆ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਖੁਸ਼ੀਆਂ ਖੁਸ਼ੀਆਂ ਮਾਣੋ ਜੀ।
ਬਿਲਕੁਲ ਜੀ, ਬਿਲਕੁਲ।
ਤੇ
ਬਸ ਉਹਦੀ ਉਹਦੀ ਮਿਹਰ ਚਾਹੀਦੀ ਹੈ ਜੀ।
ਤੇ ਬਾਕੀ ਵੀ ਜਿੰਨੇ ਯੋਧੇ ਆ, ਉਹਨਾਂ ਨਾਲ ਮੁਲਾਕਾਤ ਹੌਲੀ ਹੌਲੀ ਕਰ ਰਹੇ ਆ ਆਪਾਂ ਸਾਰਿਆਂ ਦੇ ਨਾਲ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡੀ ਬਹੁਤ ਮਿਹਨਤ ਹੈ, ਤੁਸੀਂ ਬਹੁਤ ਨੱਠ ਭੱਜ ਕਰ ਰਹੇ ਆ ਦਿਨ ਰਾਤ।
ਤੇ ਅੱਜ ਮੇਰੇ ਨਾਲ ਸੂਬੇਦਾਰ ਮੇਜਰ ਦਲਜੀਤ ਸਿੰਘ ਸਾਹਿਬ ਵੀ ਆਏ ਆ, ਜਿਹੜੇ ਮੇਰੇ ਤੋਂ ਬਾਅਦ ਦੇ ਵਿੱਚ ਕਮਾਂਡ ਕਰਕੇ ਆਏ ਆ, ਤੇ ਉਹ ਇਹਨਾਂ ਨਾਲ ਵੀ ਗੱਲਬਾਤ ਕਰ ਲਓ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਤੇ ਬਾਕੀ ਛੇ ਅਕਤੂਬਰ ਨੂੰ ਮਿਲਦੇ ਆ ਆਪਾਂ ਸਾਰੇ।
ਠੀਕ ਹੈ ਸਰ, ਠੀਕ ਹੈ ਜੀ।
ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ। ਸਾਹਿਬ ਬਹਾਦਰ, ਹੋਰ ਸੁਣਾਓ, ਕੀ ਹਾਲ ਆ ਜੀ?
ਹਾਂਜੀ ਸਰ, ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡੇ ਨਾਲ ਗੱਲ ਕਰਕੇ ਬੜੀ ਖੁਸ਼ੀ ਹੋਈ। ਤੇ ਸਾਹਿਬ ਤੇ ਮੈਂ ਹੁਣ ਇੱਧਰ ਬਰਨਾਲਾ ਏਰੀਆ 'ਚ ਕਰ ਰਿਹਾ ਜੀ, ਸਾਰੇ ਵੀਰ ਯੋਧੇ ਆਪਣੇ ਜਿੰਨੇ ਉਹਨਾਂ ਨਾਲ ਗੱਲਬਾਤ।
ਵਧੀਆ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਸਰ,
ਸਾਹਿਬ ਬਹਾਦਰ ਤਾਂ ਬਹੁਤ ਮਿਹਨਤ ਕਰ ਰਿਹਾ ਦਿਨ ਰਾਤ।
ਇਹਨਾਂ ਦਾ ਘਰ ਤਾਂ ਦੂਰ ਪੈਂਦਾ ਜੀ ਇੱਥੋਂ, ਭਦੌੜ ਰੋਡ 'ਤੇ ਆ, ਫਿਰ ਮੈਂ ਇੱਥੇ ਬੁਲਾ ਲਿਆ ਸੀ ਇਹਨਾਂ ਨੂੰ।
ਬਹੁਤ ਜ਼ਿਆਦਾ ਜੀ। ਹੁਣ ਮੈਂ ਵੀ ਨਾਲ ਲੱਗ ਗਿਆ ਇਹਨਾਂ ਦੇ ਸਾਹਿਬ ਦੇ, ਤੇ ਮੈਂ ਚੰਡੀਗੜ੍ਹ ਸੀਗਾ ਜੀ ਸੂਬੇਦਾਰ ਮੇਜਰ, ਤੁਸੀਂ ਆਏ ਹੋਵੋਗੇ ਸ਼ਾਇਦ।
ਜਦੋਂ ਕਿਤੇ ਮੈਨੂੰ ਲੈ ਕੇ ਜਾਂਦੇ, ਇਹੀ ਲੈ ਕੇ ਜਾਂਦੇ ਆ।
ਨਹੀਂ, ਬਹੁਤ ਵਧੀਆ ਹੋ ਗਿਆ ਜੀ, ਬਹੁਤ ਵਧੀਆ।
ਚੰਡੀਗੜ੍ਹ ਆਏ ਸੀ ਅਸੀਂ ਵਿਸਾਖੀ ਤੇ।
ਹਾਂਜੀ ਹਾਂਜੀ, ਉਦੋਂ ਮੈਂ ਸੂਬੇਦਾਰ ਮੇਜਰ ਸੀਗਾ ਜੀ।
ਨਹੀਂ ਤਾਂ ਉੱਥੇ ਜਾ ਕੇ ਤੁਹਾਨੂੰ ਟਾਈਮ ਲੱਗਦਾ ਹੋਰ।
ਠੀਕ ਆ ਜੀ, ਠੀਕ ਆ। ਮਿਲੇ ਅਸੀਂ ਤੁਹਾਨੂੰ ਫਿਰ ਉਦੋਂ ਤੁਸੀਂ ਸਾਡੇ ਤੋਂ ਬਾਅਦ 'ਚ ਹੀ ਆਏ ਸੀ ਯੂਨਿਟ 'ਚ ਵੀ।
ਹਾਂ, ਅਸੀਂ ਸਰ ਆਏ ਇਕਾਨਵੇਂ 'ਚ ਜੁਲਾਈ 'ਚ।
ਸਦੇ ਫਿਰ ਤੁਸੀਂ ਉੱਧਰ ਗਏ ਹੋਣੇ ਹੋ, ਕੀ ਉਹਨੂੰ ਕਹਿੰਦੇ ਆ ਆਪਣੇ, ਜਦੋਂ ਪਠਾਨਕੋਟ ਪੱਟਣ ਗਈ ਆ।
ਨਹੀਂ ਨਹੀਂ ਸਰ, ਅਸੀਂ ਦਿੱਲੀ ਦਿੱਲੀ ਆਏ ਸੀ, ਦਿੱਲੀ ਪਹਿਲਾ ਟਰਾਫ।
ਦਿੱਲੀ ਆਏ ਸੀ। ਠੀਕ ਆ ਜੀ, ਠੀਕ ਹੈ, ਠੀਕ ਠੀਕ ਹੈ ਸਰ, ਠੀਕ, ਬਹੁਤ ਵਧੀਆ, ਬਹੁਤ ਖੁਸ਼ੀ ਜੀ।
ਹਾਂਜੀ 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 ਸਰ। ਹਾਂਜੀ ਹਾਂਜੀ, thank you, thank you sir.
ਹਾਂਜੀ,
ਤੁਹਾਡੇ ਨਾਲ ਵੀ ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ। ਤੇ ਛੇ ਤਰੀਕ ਨੂੰ ਆਇਓ ਹੋ ਫਿਰ ਪਹੁੰਚੋ
ਡੀ ਜੇ ਚੋਪੜਾ ਜੀ ਦਿੱਲੀ ਕਰਨਲ ਸੀ ਨਾ,
ਆਉਣਾ ਜੀ, ਆਉਣਾ,
ਅਸੀਂ ਸਾਨੂੰ ਸਰ।
ਇਹਨੂੰ ਦਿੱਲੀ ਵੀ ਬੁਲਾਇਆ ਇਹਨੇ
ਹਾਂਜੀ, ਬਿਲਕੁਲ ਜੀ,
ਆਉਣਾ, ਆਉਣਾ ਸਰ, ਆਉਣਾ ਜੀ, ਆਉਣਾ, ਮਿਲਾਂਗੇ ਉੱਧਰ ਨੂੰ।
ਚੋਪੜੇ ਨੇ ਚੋਪੜੇ ਨੇ ਜਦ ਬਰੇਵ ਕੰਪਨੀ ਸੀ ਮੇਰੇ ਨਾਲ,
ਠੀਕ ਹੈ ਸਾਹਿਬ, ਠੀਕ ਹੈ ਜੀ।
ਓਕੇ ਸਰ, ਓਕੇ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਸਾਹਿਬ ਜੀ, ਸਤਿ ਸਤਿ
ਬਹੁਤ ਵਧੀਆ ਮਿਲਦੇ
ਸਤਿ ਸ਼੍ਰੀ ਅਕਾਲ
ਸ਼੍ਰੀ ਅਕਾਲ ਸਾਹਿਬ ਜੀ।
ਪਾਸ ਕਰਦੇ।
ਜੀ, ਸਤਿ ਸ਼੍ਰੀ ਅਕਾਲ।
ਅੱਛਾ।
ਹੂੰ ਬਿਕਰਮ ਸਿੰਘ ਇਹ ਵੀ ਸਾਡੇ ਕੋਲ ਟ੍ਰੇਨ ਆਏ ਸੀਗੇ, ਫਾਂਸੀ ਮਾਰੇ ਆਏ ਸੀ ਮੈਂ, ਤੇ ਇਹ ਵੀ ਸਾਡੇ ਨਾਲ ਕਾਫੀ ਵਧੀਆ ਨੌਕਰੀ ਕਰੀ ਇਹਨਾਂ ਨੇ।
ਅੱਛਾ ਜੀ। ਹਾਂਜੀ।
ਤੇ ਚਲੋ ਫਿਰ ਸੋਹਲ ਸਾਹਿਬ, ਪੁਰਾਣੇ ਅਫਸਰ ਤਾਂ ਇਹੀ ਨੇ ਜ਼ਿਆਦੇ।
ਹਾਂ
ਸੋਹਲ ਸਾਹਿਬ, ਵਿਕਰਮ ਸਾਹਿਬ, ਜਸੋਧੀਆ, ਚੋਪੜਾ,
ਹਾਂਜੀ।
ਹੂੰ
ਇਹ ਆਪਣੇ ਕੁਆਰ ਕੰਟਰੀ ਕਰਦੇ, ਕ੍ਰਾਸ ਕੰਟਰੀ ਕਰ ਦਿੰਦੇ ਸੀ ਮੀਰਾ ਸਾਹਿਬ ਜੀ।
ਹਾਂਜੀ ਹਾਂਜੀ।
ਸਾਰੇ ਕ੍ਰਾਸ ਕੰਟਰੀ ਹੈ।
ਤੁਸੀਂ ਵੀ ਗੇਮ ਕੀਤੀ ਸੀ?
ਹਾਂਜੀ, ਕ੍ਰਾਸ ਕੰਟਰੀ ਸੀ।
ਕ੍ਰਾਸ ਕੰਟਰੀ ਬੱਤੀ ਕਿਲੋਮੀਟਰ, ਬੱਤੀ
ਅੱਛਾ, ਕ੍ਰਾਸ ਕੰਟਰੀ ਕਰਦੇ ਸੀ।
ਹਾਂਜੀ ਹਾਂ।
ਕਿਲੋਮੀਟਰ ਬ੍ਰਿਗੇਡ ਦੀ।
ਸੋਹਲ ਸਾਡਾ ਕਮਾਂਡਰ ਹੁੰਦਾ ਸੀ ਉਦੋਂ।
ਠੀਕ ਹੈ ਜੀ।
ਇਹ ਵੀ ਅਕੈਡਮੀ 'ਚ ਹੀ ਆਏ ਸੀ, ਨਵੇਂ ਹੀ ਆਏ ਸੀ ਸਾਰੇ।
ਹਾਂਜੀ ਹਾਂਜੀ।
ਇਹ ਵਿਕਰਮਜੀਤ, ਸੋਹਲ ਵਗੈਰਾ, ਚੋਪੜਾ, ਇਹ ਤਿੰਨ ਚਾਰ ਅਫਸਰ ਆਏ ਸੀ ਅਕੈਡਮੀ 'ਚ।
ਹਾਂਜੀ। ਹੁਣ ਆਪਾਂ ਅਗਲੀ ਕੋਸ਼ਿਸ਼ ਇਹ ਕਰਨੀ ਹੈ ਵੀ ਜਦੋਂ ਯੋਧਿਆਂ ਨਾਲ ਆਪਣੇ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ, ਫਿਰ ਆਪਾਂ ਦੇਖਣਾ ਵੀ ਆਪਣੀ ਬਟਾਲੀਅਨ ਦੇ ਵਿੱਚ ਜਿਹੜੇ ਗੇਮ ਕਰਦੇ ਸੀ, ਵੀ ਦੂਰ ਦੂਰ ਤੱਕ ਆਪਣੇ ਗੇਮਾਂ ਵਾਲੇ ਵੀ ਜਿਹੜੇ ਗਏ ਆ ਸੈਨਿਕ, ਇੰਡੀਆ ਵੀ ਖੇਡੇ ਆ, ਕੋਈ ਸਰਵਿਸ ਦੇ ਵਿੱਚ ਖੇਡਿਆ, ਕਮਾਂਡ ਤੱਕ ਤਾਂ ਆਮ ਹੀ ਜਾਂਦੇ ਸੀਗੇ।
ਹਾਂਜੀ। ਹਾਂਜੀ।
ਤੇ ਉਹਨਾਂ ਦਾ ਵੀ ਆਪਾਂ ਜੇ ਤਾਂ ਉਹ ਇੱਥੇ ਹੈਗੇ ਹੁਣ ਦੁਨੀਆ ਤੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਨਹੀਂ ਆ ਤੇ ਫਿਰ ਉਹਨਾਂ ਦੀ ਜਿਵੇਂ ਤੁਸੀਂ ਬੋਲ ਕੇ ਦੱਸ ਦਿੰਦੇ ਹੋ, ਉਹ ਦੱਸ ਦੇਣਗੇ।
ਹਾਂ, ਜਾਂਦੇ ਸੀ। ਹਾਂਜੀ ਹਾਂਜੀ।
ਤੇ ਇਹ ਇਹ
ਹੁਣ ਜਿਵੇਂ ਇੱਕ ਸਰਦਾਰਾ ਸਿੰਘ ਸਾਹਿਬ ਸੀ ਜੀ, ਮੈਂ ਹੁਣ ਮੇਰੀ ਕੈਪਟਨ ਆਏ ਨੇ ਉਹ।
ਸਰਦਾਰਾ ਸਿੰਘ ਸਾਹਿਬ ਦੀ ਥੋੜੇ ਦਿਨ ਪਹਿਲਾਂ ਮਤਲਬ।
ਹਾਂ, ਥੋੜ੍ਹੇ ਦਿਨ ਪਹਿਲਾਂ ਡੈਥ ਹੋ ਗਈ ਉਹਦੀ।
ਹਾਂਜੀ ਹਾਂਜੀ ਹਾਂਜੀ।
ਉਹ ਸਾਡੇ ਗੇਮਾਂ ਬਹੁਤ ਵਧੀਆ ਸੀ, ਗੇਮਾਂ ਕਰਦੇ।
ਹਾਂਜੀ
ਸਾਡਾ ਮਾਮਾ ਸੀ ਹਰਭਜਨ ਕੈਪਟਨ,
ਹਾਂਜੀ ਹਾਂਜੀ।
ਉਹਦਾ
ਤੇ ਇਸ ਤੋਂ ਬਾਅਦ ਦੇ ਵਿੱਚ ਆਪਾਂ ਮਤਲਬ ਗੇਮਾਂ ਵਾਲਿਆਂ ਦਾ ਕਰਨਾ, ਫਿਰ ਜਿੱਥੇ ਜਿੱਥੇ ਆਪਣੀ ਬਟਾਲੀਅਨ ਰਹਿ ਕੇ ਆਈ ਆ, ਤੇ ਉੱਥੇ ਆਪਣੀ ਬਟਾਲੀਅਨ ਨੇ ਹਰ ਇੱਕ ਜਗ੍ਹਾ ਤੇ ਕੋਈ ਨਵਾਂ ਕੰਮ ਹੀ ਕੀਤਾ,
ਹਰਭਜਨ ਜੀ ਕੈਪਟਨ।
ਹਾਂਜੀ।
ਜਾਂ ਬੇਸ਼ੱਕ ਦੁਨੀਆ ਦਾ ਭਲਾ ਕੀਤਾ ਹੋਵੇ ਜਾਂ ਕੋਈ ਨਵੀਂ ਪੋਸਟ ਬਣਾਈ ਹੋਵੇ।
ਐਂ ਜੀ ਇਤਿਹਾਸ ਦਾ ਵਧੀਆ ਦੱਸਦੇ ਨੇ ਇਤਿਹਾਸ।
ਤੇ ਫਿਰ ਆਪਾਂ ਇਤਿਹਾਸ ਜਿਹੜਾ ਉਵੇਂ ਉਵੇਂ ਆਪਣਾ ਜਿਹੜਾ ਇਕੱਠੇ ਕਰ ਦੇਣਾ ਜੀ, ਵੀ ਜਿੱਦਾਂ ਅਰੁਣਾਚਲ ਪ੍ਰਦੇਸ਼ ਸੀ ਉੱਥੇ ਕੀ ਕੀਤਾ, ਜਦੋਂ ਨਾਗਾਲੈਂਡ ਦੇ ਵਿੱਚ ਸੀ ਉੱਥੇ ਕੀ ਕੀ ਕੀਤਾ, ਪਠਾਨਕੋਟ ਦੇ ਵਿੱਚ ਕੀ ਕੀ ਕੀਤਾ ਆਪਾਂ।
ਹੂੰ
ਤਾਂ ਇੱਕ ਇੱਕ ਜਿਹੜਾ ਟੈਨਿਓਰ ਆਪਣਾ ਫੀਲਡ ਪੀਸ ਦਾ, ਉਹਦੇ ਵਿੱਚ ਆਪਾਂ ਜਿਹੜੀਆਂ ਘਟਨਾਵਾਂ ਹੋਈਆਂ ਉਹ ਸਾਰੀਆਂ ਜਿਹੜੀਆਂ ਉਹ ਵੀ ਰਿਕਾਰਡਡ ਕਰਨੀਆਂ ਜੀ ਪੂਰੀਆਂ।
ਔਰ ਇਸ ਤੋਂ ਬਾਅਦ ਦੇ ਵਿੱਚ ਫਿਰ ਇਹ ਜਿਹੜਾ ਹੁਣ ਜਿਵੇਂ ਤੁਹਾਡੇ ਨਾਲ ਅੱਜ ਗੱਲਬਾਤ ਕੀਤੀ ਹੈ, ਫਿਰ ਤੁਹਾਡੀ ਟੈਲੀਵਿਜ਼ਨ ਦੇ ਉੱਤੇ ਵੀ ਇੰਟਰਵਿਊ ਆਏਗੀ ਇੱਕ ਦਿਨ।
ਠੀਕ ਹੈ।
ਔਰ ਫਿਰ ਜਿਵੇਂ ਹੀ ਉਹ ਟੈਲੀਵਿਜ਼ਨ ਤੇ ਇੰਟਰਵਿਊ ਆ ਜਾਂਦੀ ਹੈ, ਫਿਰ ਅਖਬਾਰ 'ਚ ਵੀ ਖਬਰ ਲੱਗੇਗੀ। ਫਿਰ ਇੱਕ ਕਿਤਾਬ ਆਪਣੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਯੋਧਿਆਂ ਦਾ ਜਿਹੜਾ ਦੱਸਿਆ ਹੋਇਆ ਇਤਿਹਾਸ ਆ, ਉਹਦੀਆਂ ਕਿਤਾਬਾਂ ਆਪਾਂ ਬਣਾਉਣੀਆਂ ਇੱਦਾਂ।
ਇਹ ਖਬਰ ਕਿਹੜੇ ਅਖਬਾਰ 'ਚ ਆਊ ਜੀ?
ਇਹ ਅਖਬਾਰ ਤਾਂ ਕਈਆਂ ਅਖਬਾਰਾਂ 'ਚ ਆਉਂਦੀ ਹੁੰਦੀ ਹੈ, ਜਦੋਂ ਆਏਗੀ ਨਾ ਅਖਬਾਰ ਤੇ
ਇਹਦਾ ਪੂਰੇ
ਅੱਛਾ ਜੀ।
ਲੋਕਲ ਅਖਬਾਰ 'ਚ ਵੀ ਆਊਗੀ, ਇੱਥੇ ਤੁਹਾਡੇ ਤੁਹਾਡੇ ਕੋਲੇ ਖਬਰ ਭੇਜ ਦੇਵਾਂਗੇ।
ਅੱਛਾ, ਠੀਕ ਹੈ।
ਆਪਣੀ ਕੋਸ਼ਿਸ਼ ਹੈ ਹੌਲੀ ਹੌਲੀ ਵੀ ਅਸੀਂ ਆਪਦਾ ਇਤਿਹਾਸ ਇਕੱਠਾ ਕਰੀਏ।
ਹਾਂਜੀ,
ਆਪਦੇ ਬਜ਼ੁਰਗ ਆ ਜਿਹੜੇ, ਉਹਨਾਂ ਦੇ ਮੂੰਹ ਦੇ ਵਿੱਚੋਂ ਜਿਹੜਾ ਨਿਕਲਿਆ ਹੋਇਆ ਇਤਿਹਾਸ ਆ, ਇਹ ਸਾਨੂੰ ਹੋਰ ਕਿਸੇ ਕਿਤਾਬ 'ਚੋਂ ਨਹੀਂ ਮਿਲ ਸਕਦਾ। ਇਹ ਕੋਸ਼ਿਸ਼ ਦੇ ਉੱਤੇ ਹੀ ਕੰਮ ਕਰ ਰਹੇ ਹਾਂ ਆਪਾਂ। ਤੇ ਬਹੁਤ ਬਹੁਤ ਮਿਹਰਬਾਨੀ, ਤੁਸੀਂ ਇੰਨਾ ਟਾਈਮ ਦਿੱਤਾ ਸਾਨੂੰ, ਇੰਨੀਆਂ ਵਧੀਆ ਗੱਲਾਂ ਵੀ ਦੱਸੀਆਂ।
ਨਾ ਜੀ, ਫਿਰ ਟਾਈਮ ਕਾਹਦਾ, ਆਪਾਂ ਮਿਲ ਲਏ, ਬਹੁਤ ਵਧੀਆ ਹੋਇਆ।
ਤੇ ਬਹੁਤ ਵਧੀਆ ਲੱਗਦਾ ਜਦੋਂ ਬਜ਼ੁਰਗਾਂ ਨੂੰ ਮਿਲਦੇ ਆ ਤੇ ਐਨਰਜੀ ਵੀ ਆਉਂਦੀ ਆ ਬੰਦੇ 'ਚ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚੱਲ ਕਾਕੇ, ਚਾਹ ਪਾਣੀ ਲਿਆਓ।
ਵਾਹਿਗੁਰੂ ਜੀ ਕਾ ਖਾਲਸਾ,
ਹਾਂ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।